ਚਾਪ ਪ੍ਰਕਾਰ ਗੁਰਦਾਸਪੁਰ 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 ਨਗਰ ਕੌਂਸਲ ਗੁਰਦਾਸਪੁਰ ਮੁਰਦਾਬਾਦ ਗੁਰਦਾਸਪੁਰ ਨੂਨਾ ਨਗਰ ਕੌਂਸਲ ਗੁਰਦਾਸਪੁਰ ਦਾ ਕੂੜੇ ਨਾਲ ਭਰਿਆ ਟਰੱਕ ਕਸਬਾ ਕਲਾਨੌਰ ਦੇ ਲੋਕਾਂ ਨੇ ਰੋਕ ਲਿਆ ਤੇ ਬਿਨਾ ਕੂੜਾ ਸੁੱਟੇ ਉਸ ਨੂੰ ਵਾਪਸ ਭੇਜ ਦਿੱਤਾ ਪਿਛਲੇ 2 ਦਿਨ ਤੋਂ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਆਪਣੇ ਸ਼ਹਿਰ ਦਾ ਕੂੜਾ ਕਲਾਨੌਰ ਡੰਪ ਦੇ ਵਿੱਚ ਸੁੱਟਿਆ ਜਾ ਰਿਹਾ ਸੀ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਿਸਾਨ ਆਗੂ ਸੁਖਦੇਵ ਸਿੰਘ ਭੋਜਰਾ ਅਤੇ ਹਰਵਿੰਦਰ ਸਿੰਘ ਅਲਾਵਰਪੁਰ ਨੇ ਦੱਸਿਆ ਕਿ ਗੁਰਦਾਸਪੁਰ ਵਿੱਚ ਨਗਰ ਕੌਂਸਲ ਨੂੰ ਕੋਈ ਕੂੜਾ ਸੁੱਟਣ ਵਾਲੀ ਜਗ੍ਹਾ ਨਹੀਂ ਮਿਲ ਰਹੀ ਇਸ ਕਾਰਨ ਗੁਰਦਾਸਪੁਰ ਸ਼ਹਿਰ ਦਾ ਸਾਰਾ ਕੂੜਾ ਕਲਾਨੌਰ ਸੁੱਟਿਆ ਜਾ ਰਿਹਾ ਹੈ ਉਨ੍ਹਾਂ ਨੇ ਕਿਹਾ ਕਿ ਕਲਾਨੌਰ ਕੂੜਾ ਡੰਪ 'ਚ ਕਲਾਨੌਰ ਤੋਂ ਇਲਾਵਾ ਕਿਸੇ ਵੀ ਏਰੀਏ ਦਾ ਕੂੜਾ ਨਹੀਂ ਸੁੱਟਣ ਦਵਾਂਗੇ ਨਾਲ ਹੀ ਉਨ੍ਹਾਂ ਨੇ ਮੰਗ ਕੀਤੀ ਕਿ ਇਸ ਕੂੜਾ ਡੰਪ ਦੇ ਆਸ-ਪਾਸ 25 ਲੱਖ ਰੁਪਏ ਦੀ ਲਾਗਤ ਨਾਲ

ਔਰ ਕਿੱਥੋਂ ਆਇਆ ਗਾ ਕਿ ਤਾ ਕਿੱਥੋਂ ਆਇਆ ਏ ਬੰਦ ਕਰਨਾ ਨਹੀਂ ਬੰਦ ਕਰਨਾ ਦਾਦਾ ਦਾ ਕਹਾਣਾ ਆਈ ਨਹੀਂ ਕੇ ਚ ਕੀ ਲੈ ਗਏ ਹੋ ਇਹਨਾਂ ਨਾਲ ਦੇਖੋ ਅੱਜ ਦਾ ਮਸਲਾ ਜਿਹੜਾ ਹੈ ਉਹ ਇਹ ਹੈ ਕਿ ਅਸੀਂ ਇਸ ਵੇਲੇ ਖੜੇ ਆ ਬਿਲਕੁਲ ਸਰਜੇ ਚੱਕ ਪਿੰਡ ਦੇ ਸਾਹਮਣੇ ਇਹ ਰੋਡ ਹੈਗਾ ਡੇਰਾ ਬਾਬਾ ਨਾਨਕ ਗੁਰਦਆਸ ਕੜਾਣਾਵਰ ਦੇ ਬਿਲਕੁਲ ਨੇੜੇ ਆ ਔਰ ਕੜਾਣਾਵਰ ਦੀ ਅਸੀਂ ਪੰਚਾਇਤੀ ਜ਼ਮੀਨ ਦੇ ਵਿੱਚ ਖੜੇ ਆ ਜਿੱਥੇ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਕੜਾਣਾਵਰ ਦਾ ਕੂੜਾ ਲਾਉਣ ਵਾਸਤੇ ਇੱਥੇ ਇੱਕ ਡੰਪ ਬਣਾਇਆ। ਸੋ ਠੀਕ ਹੈ ਜਿਸ ਪਿੰਡ ਦਾ ਕੂੜਾ ਵਾ ਉਹ ਤਾਂ ਉਸੇ ਪਿੰਡ ਦੇ ਵਿੱਚ ਲੱਗੂਗਾ। ਪਰ ਲੇਕਿਨ ਇੱਥੇ ਹੁਣ ਸਰਕਾਰ ਕੀ ਕਰ ਰਹੀ ਹੈ ਕਿ ਡੇਰਾ ਬਾਬਾ ਨਾਨਕ ਧਾਰੀਵਾਲ ਗੁਰਦਾਸਪੁਰ ਦਾ ਕੂੜਾ ਜਿਹੜਾ ਉਹਨੂੰ ਵੀ ਉਹ ਇੱਥੇ ਲਿਆ ਕੇ ਸਟਣ ਦੀ ਇਹਨਾਂ ਦੀ ਕੋਸ਼ਿਸ਼ ਮੈਂ ਅੱਗੇ ਗੱਲ ਕਰ ਰਿਹਾ ਸੀ ਲੇਕਿਨ ਹੁਣੇ ਹੁਣੇ ਉਹਨਾਂ ਦੀ ਗੱਡੀ ਇੱਥੇ ਪਹੁੰਚੀ ਆ। ਜਿਹੜੀ ਕਿ ਇਥੋਂ ਮੋੜੀ ਗਈ ਹੈ ਸੋ ਇਹ ਜਿਹੜੀ ਮੋੜਨ ਦੀ ਸਾਡੀ ਗੱਲ ਹੈ ਜਾਂ ਜਿਹੜਾ ਇੱਥੇ ਲੋਕਾਂ ਦੇ ਵਿਰੋਧ ਦੀ ਗੱਲ ਹੈ ਉਹ ਵੱਡੀ ਗੱਲ ਇਹ ਹੈ ਕਿ ਇਹ ਜਿਹੜਾ ਅਸਥਾਨ ਹੈ ਕੜਾਣਾੌਰ ਇਤਿਹਾਸਕ ਸ਼ਹਿਰ ਹੈ ਇੱਥੇ ਅਕਬਰ ਦੇ ਤਾਜਪੋਸ਼ੀ ਅਸਥਾਨ ਨੂੰ ਉਸ ਤਖਤ ਨੂੰ ਵੇਖਣ ਵਾਸਤੇ ਰojana ਲੋਕ ਆਉਂਦੇ ਆ ਕਿ ਇੱਥੇ ਪ੍ਰਾਤਨ ਸ਼ਿਵ ਮੰਦਰ ਦੇ ਦਰਸ਼ਨ ਕਰਨ ਵਾਸਤੇ ਲੋਕ ਆਉਂਦੇ ਆ ਕਿ ਇੱਥੇ ਮਹਾਨ ਤਪਸਵੀ ਬਾਬਾ ਸ਼੍ਰੀਚੰਦ ਜੀ ਦੇ ਐ ਅਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਡੇਰਾ ਬਾਬਾ ਨਾਨਕ ਸੰਗਤ ਆਉਂਦੀ ਹੈ ਡੇਰਾ ਬਾਬਾ ਨਾਨਕ ਗੁਰੂ ਨਾਨਕ ਪਾਤਸ਼ਾਹ ਦੀ ਚਰਮਸ਼ੋ ਧਰਦੀ ਹੈ ਇੱਥੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਸੰਗਤ ਪਹੁੰਚਦੀ ਹੈ ਕੋਰੀਡੋਰ ਐਸੇ ਗੁਰੂ ਨਾਨਕ ਪਾਤਸ਼ਾਹ ਨੇ ਕਿਰਤ ਕਰੋ ਵੰਡ ਈ ਕੇ ਛਕੋ ਨਾਮ ਜਪੋ ਦਾ ਸੰਕਲਪ ਜਿਹੜਾ ਇਹੋ ਧ੍ਰਿੜ ਕਰਵਾਇਆ ਇੱਥੇ ਚੋਲਾ ਸਾਹਿਬ ਦਾ ਜਦੋਂ ਮੇਲਾ ਜਦੋਂ ਚੱਲਦਾ ਹੈ ਜਿਹੜਾ ਕਿ ਜੋੜ ਮੇਲਾ 1 ਮਾਰਚ ਤੋਂ 10 ਮਾਰਚ ਤੱਕ ਜਿਹੜਾ ਉਹ ਮਨਾਇਆ ਜਾਂਦਾ ਸੰਗਤ ਵੱਡੀ ਗਿਣਤੀ ਜਿੱਥੋਂ ਲੰਘਦੀ ਹੈ ਲੇਕਿਨ ਇਹ ਸਮਾਗਮ ਜਿਹੜੇ ਆ ਇੱਥੇ ਉਹ ਪਹਿਲੀ ਜਨਵਰੀ ਤੋਂ ਲੈ ਕੇ ਤੇ 10 ਮਾਰਚ ਤੱਕ ਇਹ ਸਮਾਗਮ ਚੱਲਦੇ ਆ ਰਸਤਾ ਜਿਹੜਾ ਇੱਥੇ 12 ਮਹੀਨੇ ਸੰਤਾਂ ਦਾ ਜਿਹੜਾ ਉਹ ਪੈਰਾ ਸੋ ਇਹ ਜਸ ਢੰਗ ਦੇ ਨਾਲ ਗਰਦਾਸਪੁਰੋਂ ਇਹ ਗੱਡੀ ਲੈ ਕੇ ਇਹ ਗੱਡੀਆਂ ਲੈ ਕੇ ਦੂਜੇ ਸ਼ਹਿਰਾਂ ਤੋਂ ਨਿਕਲਣ ਗਿਆ ਤੇ ਇਸ ਕੋਰੀਡੋਰ ਦੇ ਉੱਤੇ ਇਸ ਰਸਤੇ ਦੇ ਉੱਤੇ ਗੰਦਗੀ ਜਿਹੜੀ ਹੈ ਉਹ ਰੋਡ ਦੇ ਉੱਤੇ ਗੰਦਗੀ ਖਲੜੀ ਰਹਿਣੀ ਹੈ ਜਿਹੜੀ ਕਿ ਇੱਕ ਬਹੁਤ ਮਾੜੀ ਗੱਲ ਹੈ ਸੋ ਇੱਥੇ ਇਲਾਕੇ ਦੇ ਵਿੱਚ ਵੀ ਜਿਹੜਾ ਇਹ ਵੱਡੇ ਪੱਧਰ ਤੇ ਪ੍ਰੇਸ਼ਾਨ ਹੈ ਕਿਉਂਕਿ ਲਾਗੇ ਪਿੰਡ ਨੇ ਸੋ ਸਰਕਾਰਾਂ ਦੀ ਇਹ ਬੜੀ ਵੱਡੀ ਨਲਾਇਕੀ ਹੈ ਗਲਤ ਫੈਸਲਾ ਹੈ ਸੋ ਇੱਥੇ ਇਲਾਕੇ ਦੇ ਲੋਕ ਕੜਾਣਾਵਰ ਦੇ ਲੋਕ ਔਰ ਦਾਸ ਕਿਉਂਕਿ ਅਸੀਂ ਇਹਨਾਂ ਸਾਰੇ ਕਿਸਾਨਾਂ ਦੀ ਮਜ਼ਦੂਰਾਂ ਦੀ ਆਮ ਲੋਕਾਂ ਦੀ ਅਸੀਂ ਅਗਵਾਈ ਕਰਦੇ ਪਏ ਆ ਬਤੌਰੇ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ ਕਿ ਲੋਕਾਂ ਦੀ ਸਿਹਤ ਨੂੰ ਨੁਕਸਾਨ ਪਹੁੰਚਾਉਣ ਵਾਲਾ ਸਾਡੀਆਂ ਧਾਰਮਿਕ ਆਸਰਾਵਾਂ ਦੇ ਜੋ ਵਿਰੁੱਧ ਜਿਹੜੀਆਂ ਇਹ ਚੀਜ਼ਾਂ ਨੇ ਜਿਹੜੀ ਕਿਤੇ ਵੀ ਸਾਡੀ ਸੰਗਤ ਜੋ ਜਾਂਦੀ ਹੈ ਗੁਰੂ ਦੀ ਸੰਗਤ ਜੋ ਪਹੁੰਚਦੀ ਹੈ ਨਤਮਸਤਕ ਹੋਣ ਵਾਸਤੇ ਉਹਨਾਂ ਨੂੰ ਕਿਸੇ ਚੀਜ਼ ਦੇ ਨਾਲ ਪਰੇਸ਼ਾਨੀ ਹੋਵੇ ਉਸ ਚੀਜ਼ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਇਹ ਚਾਹੇ ਪ੍ਰਸ਼ਾਸਨ ਦਾ ਫੈਸਲਾ ਹੋਵੇ ਚਾਹੇ ਸਰਕਾਰਾਂ ਦਾ ਫੈਸਲਾ ਹੋਵੇ ਇਹ ਸਰਕਾਰਾਂ ਨੂੰ ਫੈਸਲਾ ਵਾਪਸ ਲੈਣਾ ਪਊਗਾ ਕਿ ਕਲਾ ਨਾਲੋਂ ਤੋਂ ਇਲਾਵਾ ਹੋਰ ਇੱਥੇ ਬਿਲਕੁਲ ਜਿਹੜਾ ਉਹ ਪੂਰਾ ਦਾ ਨਹੀਂ ਕਰ ਦਿੱਤਾ ਜੀ ਲਾਗੇ ਲਾਗੇ ਲੋਕੀ ਪਿੰਡਾਂ ਤੋਂ ਵੀ ਆਏ ਨੇ ਜੀ ਬਿਲਕੁਲ ਇੱਥੇ ਸਾਰੇ ਤੁਸੀਂ ਗੱਲ ਵੀ ਕਰ ਸਕਦੇ ਹੋ ਕਿ ਇੱਥੇ ਲਾਗੇ ਆਪਣੇ ਕੋਲੇ ਮੋਪੇ ਤੋਂ ਸਰਦੇ ਚੱਕ ਤੋਂ ਆ ਭਰੀਲੇ ਤੋਂ ਆ ਨਾਲ ਲੱਗਦੇ ਅਗਵਾਨਾ ਤੋਂ ਸਾਡੇ ਕੋਲ ਆਏ ਆ ਸ਼ਾਹਪੁਰ ਤੋਂ ਆਏ ਆ ਕਾਫੀ ਮਤਲਬ ਸੱਜਣ ਜਿਹੜੇ ਆ ਉਹ ਰੂੜੇ ਵਗੈਰਾ ਤੋਂ ਇਹ ਸਾਰੇ ਹਾਲਾਂ ਇੱਥੇ ਆਏ ਆ ਮੋਤਵਰ ਅੱਜ ਕਿਉਂਕਿ ਅਸੀਂ ਅੱਜ ਇੱਥੇ ਆਏ ਸੀਗੇ ਕਿ ਸਾਨੂੰ ਕੱਲ ਦਾ ਪਤਾ ਲੱਗਾ ਸੀ ਕਿ ਪ੍ਰਸ਼ਾਸਨ ਇੱਥੇ ਪਹੁੰਚ ਗਏ ਤੇ ਇਹ ਸਾਰਾ ਕੁਝ ਜਿਹੜਾ ਉਹ ਕਰਨ ਜਾ ਰਿਹਾ ਕੁਝ ਪਹਿਲ ਦੇ ਆਧਾਰ ਦੇ ਉੱਤੇ ਕੋਸੇ ਇੱਕ ਲੱਖ ਦਾ ਕੋਈ ਪ੍ਰੋਜੈਕਟ ਵੀ ਇੱਥੇ ਕੁਝ ਉਹ ਲਾ ਰਹੇ ਆ ਸਰਕਾਰ ਆਪਣੀ ਤਿਆਰੀ ਕਰੀ ਬੈਠੀ ਹੈ ਤੇ ਸਾਡੀਆਂ ਵੀ ਤਿਆਰੀਆਂ ਨੇ ਕਿ ਅਸੀਂ ਇਲਾਕੇ 'ਚ ਤੇ ਸੜਕਾਂ ਦੇ ਉੱਤੇ ਜਿਹੜਾ ਉਹ ਗੰਦਾ ਨਹੀਂ ਪੈਂਦਾ ਇਹ ਸਰਕਾਰ ਕੋੜਾ ਟਾਈਮ ਨਹੀਂ ਖਾਲੀ ਕਰਉਂਦੀ ਥੋੜੇ ਦਿਨਾਂ ਦਾ ਅਗਲੀ ਗੱਲ ਹੋਏ ਕੀ ਕਰਦੇ ਦੇਖੋ ਖਾਲੀ ਨੂੰ ਇਹ ਆ ਖਾਲੀ ਦਾ ਮਸਲਾ ਨਹੀਂ ਖਾਲੀ ਇਹ ਆ ਕਿ ਕੜਾ ਨੌਰ ਤੱਕ ਦਿਨ ਤਾਂ ਅਸੀਂ ਬਰਦਾਸ਼ਤ ਕਰਦੇ ਆ ਲੇਕਿਨ ਕੜਾ ਨੌਰ ਤੋਂ ਇਲਾਵਾ ਦਾ ਜਿਹੜਾ ਉਹਦੇ ਲਈ ਫਿਰ ਜੇਕਰ ਸਰਕਾਰ ਆਪਣਾ ਫੈਸਲਾ ਵਾਪਸ ਨਹੀਂ ਲੈਂਦੀ ਤਾਂ ਫਿਰ ਅਸੀਂ ਇਰਾਕੇ ਦੇ ਸਾਰੇ ਲੋਕਾਂ ਦੇ ਨਾਲ ਇੱਕ ਵਾਰ ਜਿਹੜੀ ਹੈ ਦੁਬਾਰਾ ਅਸੀਂ ਮੀਟਿੰਗ ਕਰਕੇ ਔਰ ਆਪਣੀ ਜਥੇਬੰਦੀ ਜਾਂ ਸਾਡੀਆਂ ਹਮਖਿਆਲੀ ਕਿਉਂਕਿ ਅਸੀਂ ਐਸਕੇਮ ਨਾਨ ਪੋਲਿਟੀਕਲ ਦੇ ਮੈਂਬਰ ਆ ਤੁਸੀਂ ਵੱਡੇ ਪੱਧਰ ਤੋਂ ਜਿਹੜਾ ਹੈ ਉਹ ਮੀਟਿੰਗ ਕਰਕੇ ਤੇ ਸੰਘਰਸ਼ ਵੜਾਂਗੇ ਇਹ ਇਹ ਲੱਗਣ ਨਹੀਂ ਦੇਵਾਂਗੇ ਕਹਿਣ ਤੋਂ ਬਾਅਦ ਇਹ ਹੈ ਵੀ ਅਸੀਂ ਇੱਥੇ ਕੂੜਾ ਜਿਹੜਾ ਉਹ ਬਾਹਰਲੇ ਸ਼ਹਿਰਾਂ ਦਾ ਡੰਪ ਨਹੀਂ ਹੁੰਦਾ ਹਾਂਜੀ ਜੋ ਮੈਂ ਇੱਥੇ ਕਲਾ ਨੋਨ ਦਾ ਕੂੜਾ ਡੰਪ ਲੱਗਾ ਹੀ ਪਹਿਲਾਂ ਹੀ ਲੱਗਾ ਸੀ ਉਦੋਂ ਵੀ ਇਲਾਕੇ ਦੇ ਲੋਕਾਂ ਨੇ ਕੁਝ ਵਿਰੋਧ ਕੀਤਾ ਸੀ ਕਿ ਇੱਥੇ ਆੜਿਕ ਮੋਰ ਦੇ ਉੱਤੇ ਖੰਡਪੜ ਸਾਹਿਬ ਦੀ ਲੜੀ ਜਿਹੜੀ ਆ ਉਹ ਜਨਵਰੀ ਮਹੀਨੇ ਤੋਂ ਸ਼ੁਰੂ ਹੋ ਜਾਂਦੀ ਆ ਹਾਂਜੀ ਪਰ ਉਹ ਇਲਾਕੇ ਦੇ ਲੋਕਾਂ ਨਾਲ ਇੰਨੀ ਸਹਿਮਤੀ ਹੋ ਗਈ ਕਿ ਚਲੋ ਕਲਾ ਨੋਨ ਤੋਂ ਬਾਹਰ ਦਾ ਕੂੜਾ ਨਹੀਂ ਆਏਗਾ ਅੱਜ ਸਾਨੂੰ ਸਿਰਫ ਇਹਦਾ ਹੀ ਪਤਾ ਲੱਗਾ ਜੀ ਕਿ ਇੱਥੇ ਪ੍ਰਧਾਨਾ ਨੂੰ ਇਹ ਚਨਾ ਭੇਜ ਕੇ ਸੱਦਿਆ ਸੀ ਕਿ ਮੀਟਿੰਗ ਕਰੀਏ ਕਿ ਇੱਥੇ ਸਾਨੂੰ ਸੰਕਟ ਆਈ ਕਿ ਗੁਰਦਾਸਪੁਰ ਦਾ ਵੀ ਪੂਰਾ ਕੂੜਾ ਆ ਰਿਹਾ ਹੈ ਸਾਡੇ ਮੀਟਿੰਗ ਕਰਦੇ ਹੁੰਦਿਆ ਹੁੰਦਿਆ ਸੀ ਗੁਰਦਾਸਪੁਰ ਨਗਰ ਕੌਂਸਲ ਦੀਆਂ ਗੱਡੀਆਂ ਕੂੜਾ ਲੈ ਕੇ ਇੱਥੇ ਪਹੁੰਚ ਗਈਆਂ ਜਿਨ੍ਹਾਂ ਨੂੰ ਇਹ ਇਲਾਕਾ ਕਦੀ ਵੀ ਬਰਦਾਸ਼ਤ ਨਹੀਂ ਕਰੂਗਾ ਇਹਦੇ ਵਾਸਤੇ ਜੋ ਵੀ ਪ੍ਰਧਾਨ ਸਾਹਿਬੋਂ ਕਮ ਕਰਨਗੇ ਉਹ ਕਰਾਂਗੇ ਪਰ ਗੁਰਦਾਸਪੁਰ ਦਾ ਕੂੜਾ ਨਹੀਂ ਇੱਥੇ ਲੱਗੇਗਾ ਕਿਉਂਕਿ ਗੁਰਦਾਸਪੁਰ ਆਪਣੀ ਆਪਣਾ ਇਲਾਕਾ ਛੱਡ ਕੇ ਤੇ ਕੂੜਾ ਸੁੱਟਣ ਵਾਸਤੇ ਕਿੱ� ਲੱਗਦਾ ਹੈ ਗਰਦਾਸਪੁਰ ਤੇ ਕੋਈ ਪੰਚਾਇਤ ਦੀ ਜਗ੍ਹਾ ਨਹੀਂ ਹੈਗੀ ਕਿ ਗਰਦਾਸਪੁਰ ਸ਼ਹਿਰ ਇਹਦਾ ਕੋਈ ਪ੍ਰਬੰਧ ਨਹੀਂ ਕਰ ਸਕਦਾ ਕਿ ਪੂਰਾ ਸੁੱਟਣ ਵਾਲ ਤੇ ਕਲਾਨੌਰ ਇੱਕ ਬਾਦੂ ਲੱਭਿਆ ਕਿ ਜਿਹਨੂੰ ਕੋਈ ਕੰਮ ਨਹੀਂ ਲੱਭਦਾ ਉਹ ਕੂੜਾ ਸੁੱਟਣਾ ਤੇ ਕਲਾਨੌਰ ਸੁੱਟ ਦੋ ਕਿ ਇਹ ਕਰਕੇ ਕਲਾਨੌਰ ਦੇ ਜਿੰਨੇ ਵੀ ਲੋਕ ਆ ਸਾਰੇ ਇਕੱਠੇ ਹੋ ਕੇ ਸਾਰੀਆਂ ਪਾਲਦੀਆਂ ਵਾਲੀ ਇਸ ਗੱਲ ਦਾ ਵਿਰੋਧ ਕਰਨਗੇ ਕਿਥੇ ਪੂਰਾ ਨਹੀਂ ਲੱਗਦਾ